हेलो मेरे प्यारे दोस्तों, कैसे हो? अच्छे हो? तो आपके लिए मैं गाना लेकर आया हूँ और मेरे डैडी गाना सुना रहे हैं ये, और आपने सुनना है। देखो ओल्ड गाना है, पंजाबी सॉन्ग आपके लिए अभी स्टार्ट कर रहे हैं हम। आपको हमारा चैनल अच्छा लगता है तो प्लीज़ लाइक कमेंट सब्सक्राइब जरूर करके जाया करो, देख लिया करो वीडियो। आपके लिए मैं बहुत अच्छी वीडियो लेके आऊँगा। है डैडी कि नहीं?
ਹੂੰ ਹਾਂਜੀ ਹਾਂਜੀ ਹਾਂਜੀ।
बहुत अच्छी लेके आऊँगे ना? बस पूरी दिल जान लगा देंगे हम आपके लिए, आपको खुश करने के लिए। बस आपने ज़रूर देखना है हमारी वीडियो को, ओके करना ज़रूर है, ओके करके वीडियो को पूरा फुल देख लेना है, ठीक है? करें भी स्टार्ट।
ਹਾਂਜੀ।
मम्मा भी आ गए, देखो मेरे मम्मा भी आ गए हैं, गाना गा रहे हैं अभी, डैडी स्टार्ट कर रहे हैं, करें ठीक है। चलो भाई थ्री टू वन स्टार्ट।
ਚੂੜੀਆਂ ਲਿਆ ਦੇ ਹਾਣੀਆਂ, ਚੂੜੀਆਂ ਲਿਆ ਦੇ ਹਾਣੀਆਂ, ਤੀਆਂ ਮੁੜ ਕੇ ਸੌਣ ਦੀਆਂ ਆਈਆਂ, ਤੂੰ ਲਾਰਾ ਲੱਪਾ ਲਾਈ ਰੱਖਦਾ, ਕਈ ਹਾੜੀਆਂ ਤੇ ਸੌਣੀਆਂ ਲੰਘਾਈਆਂ, ਲਾਰਾ ਲੱਪਾ ਲਾਈ ਰੱਖਦਾ।
ਆਈਆਂ ਸੋਹਣੀਆਂ ਲੰਗਾਈਆਂ ਲਾਈ ਰੱਖਦਾ।
ਆਖਦਾ ਸੀ ਮੇਰੇ ਹਾਣੀਆਂ ਤੈਨੂੰ ਤੂੰ, ਆਖਦਾ ਸੀ ਮੇਰੇ ਹਾਣੀਆਂ ਤੈਨੂੰ,
ਭੁੱਲ ਗਏ, ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੋਰ ਭਰਾ ਸੁਣਾ ਦਿਓ, ਹੋਰ ਆਉਂਦਾ ਪਿਆ।
ਹਾਂ, ਆਖਦਾ ਸੀ ਮੇਰੇ ਹਾਣੀਆਂ ਤੇਰੀ ਚੁੰਨੀ ਨੂੰ ਲਵਾ ਦਊਂ ਤਾਰੇ, ਆਖਦਾ ਸੀ ਮੇਰੇ ਹਾਣੀਆਂ ਤੇਰੀ ਚੁੰਨੀ ਨੂੰ ਲਵਾ ਦਊਂ ਤਾਰੇ, ਹਾੜੀ ਦਾ ਕਰਾਰ ਕਰਿਆ ਦਾਣੇ ਵੇਚ ਕੇ ਖਾ ਗਿਆ ਸਾਰੇ, ਚੁੰਨੀ ਲੈਣੀ ਮਖਮਲ ਦੀ, ਮੈਂ ਚੁੰਨੀ ਲੈਣੀ ਮਖਮਲ ਜਿੱਤੇ ਜਿਹਦੇ ਉੱਤੇ ਹੁਣ ਬੂਟੀਆਂ ਵੀ ਪਾਈਆਂ, ਲਾਰਾ ਲੱਪਾ ਲਾਈ ਰੱਖਦਾ, ਕਈ ਹਾੜੀਆਂ ਤੇ ਸੌਣੀਆਂ ਲੰਘਾਈਆਂ, ਲਾਰਾ ਲੱਪਾ ਲਾਈ ਰੱਖਦਾ।
ਹਾਂਜੀ ਹਾਂ। ਤੇਰੀ ਚੁੰਨੀ ਨੂੰ ਲਵਾ ਦੂੰ ਖਾ ਗਿਆ ਸਾਰੇ, ਚੁੰਨੀ ਲੈਣੀ ਮਖਮਲ ਦੀ ਦਾ। ਕਹਾਂ ਜੀ, ਠੀਕ ਹੈ, ਆ ਰਹਾ ਹੈ ਪੈਰਾ, ਵੈਰੀ ਗੁੱਡ। ਚਲੋ ਜੀ ਇੱਕ ਪੈਰਾ ਹੋਰ ਹੈ।
ਕਿਹੜਾ ਸੂਟ ਪਾ ਕੇ ਹਾਣੀਆਂ ਵੇ ਮੈਂ ਤੀਆਂ ਦੇ ਬਾਜ਼ਾਰ ਵਿੱਚ ਜਾਵਾਂ, ਕਿਹੜਾ ਸੂਟ ਪਾ ਕੇ ਹਾਣੀਆਂ ਵੇ ਮੈਂ ਤੀਆਂ ਦੇ ਬਾਜ਼ਾਰ ਵਿੱਚ ਜਾਵਾਂ, ਮਹਿੰਦੀ ਨਾਲ ਆਇਆ ਹੱਟ ਤੋਂ ਕਿਹੜੇ ਗੋਰਿਆਂ ਹੱਥਾਂ ਤੇ ਲਾਵਾਂ, ਮਹਿੰਦੀ ਨਾਲ ਆਇਆ ਹੱਟ ਤੋਂ ਕਿਹੜੀ ਗੋਰਿਆਂ ਹੱਥਾਂ ਤੇ ਲਾਵਾਂ, ਘਰ ਵਿੱਚ ਕੰਮ ਕਰਦੀ ਹੈ, ਘਰ ਵਿੱਚ ਕੰਮ ਕਰਦੀ, ਗੋਰੇ ਹੱਥਾਂ ਉੱਤੇ ਪੈ ਗਈਆਂ ਵਿਆਹੀਆਂ, ਲਾਰਾ ਲੱਪਾ ਲਾਈ ਰੱਖਦਾ, ਕਈ ਹਾੜੀਆਂ ਤੇ ਸੋਹਣੀਆਂ ਲੰਘਾਈਆਂ, ਲਾਰਾ ਲੱਪਾ ਲਾਈ ਰੱਖਦਾ।
ਲਾਰਾ ਲੱਪਾ ਲਾਈ ਰੱਖਦਾ।
ਆਹਾ, ਕਿਉਂ ਵੀਰੋ, ਕਿਵੇਂ ਲੱਗਿਆ ਗਾਣਾ? ਮੇਰੇ ਭਰਾਵੋ, ਗਾਣੇ ਨੂੰ ਸ਼ੇਅਰ ਕਰ ਦਿਆ ਕਰੋ ਕਰਾ, ਫਿਰ ਤੁਹਾਡੇ ਵਾਸਤੇ ਗਾਣੇ ਬਹੁਤ ਸੋਹਣੇ ਲੈ ਕੇ ਆਵਾਂਗੇ। ਕੁਲਦੀਪ ਮਾਣਕ ਦਾ ਗਾਣਾ ਸੀ, ਗਾਣੇ ਦਾ ਨਾਂ ਕੀ? ਲਾਰਾ ਲੱਪਾ, ਲਾਰਾ ਲੱਪਾ, ਕੁਲਦੀਪ ਸਿੰਘ, ਕੁਲਦੀਪ ਮਾਣਕ ਨਾ, ਹਾਂ, ਕੁਲਦੀਪ ਮਾਣਕ ਜੀ ਦਾ ਗਾਣਾ ਇਹ ਲਾਰਾ ਲੱਪਾ, ਤੁਸੀਂ ਚੈੱਕ ਕਰ ਲੈਣਾ।
ਹੂੰ
ਹੁਣ ਮੈਂ ਸੈਂਡ ਕਰ ਦੂੰਗਾ ਵੀਡੀਓ YouTube ਤੇ। ਤੇ ਕੁਲਦੀਪ ਮਾਣਕ ਜੀ ਦੇ ਜੋ ਵੀ ਗਾਣੇ हैं मेरे डैडी सुना रहे हैं, मेरे पापा बहुत अच्छे आपको सुनाते रहेंगे। आपने हमारे चैनल को सब्सक्राइब जरूर करना है, ओके मेरे दोस्तों। और किसी ने भी मेरे प्यारे दोस्त ने गाना गाना हो, किसी ने शायरी गानी हो, किसी ने शायरी लिखी हो, सेंड कर सकते हो, ज़रूर आपकी शायरी और गाना गाया जाएगा। Thank you so much. मिलता हूँ मैं नेक्स्ट वीडियो के बाद। एक बार तुम बोलना चाहोगे कुछ?
ਹਾਂਜੀ, ਠੀਕ ਆ, ਓਕੇ।
कुछ बोलना चाहोगे?
ਨਹੀਂ ਬਸ, ਧੰਨਵਾਦ, thank you.
ओके जी, हाँ चलो ठीक है, ओके, मिलते हैं नेक्स्ट वीडियो बाद। Thank you so much.